ਹੈਲੋ ਐਵਰੀਵਨ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਵਿਆਕਰਨ ਦੇ ਪੋਰਸ਼ਨ ਨਾਂਵ ਦੇ ਬਾਰੇ, ਜਿਸ ਨੂੰ ਇੰਗਲਿਸ਼ ਵਿੱਚ Noun ਕਿਹਾ ਜਾਂਦਾ ਹੈ। ਸੋ ਪੰਜਾਬ ਦੇ ਜੇਕਰ ਤੁਸੀਂ ਵੀ ਕਿਸੇ ਪੇਪਰ ਦੀ ਤਿਆਰੀ ਕਰ ਰਹੇ ਹੋ, ਚਾਹੇ ਉਹ mastercadre ਹੈ, ਚਾਹੇ ਉਹ ETT ਹੈ, ਚਾਹੇ punjab police ਹੈ, ਚਾਹੇ punjab patwari ਹੈ, ਕਲੈਰੀਕਲ ਦਾ ਐਗਜ਼ਾਮ ਹੈ psssb ਦੇ ਵਿੱਚ ਜਾਂ ppsc ਦੇ ਵਿੱਚ, ਕਿਸੇ ਵੀ ਐਗਜ਼ਾਮ ਦੇ ਵਿੱਚ ਜਿੱਥੇ ਪੰਜਾਬੀ ਗ੍ਰਾਮਰ ਦਾ ਪੋਰਸ਼ਨ ਆ ਰਿਹਾ, ਸੋ ਉੱਥੇ ਜੋ ਹੈ ਇਹ ਵੀਡੀਓ ਤੁਹਾਡੇ ਲਈ ਫਾਇਦੇਮੰਦ ਰਹਿਣ ਵਾਲੀ ਹੈ। ਅਗਰ ਤੁਸੀਂ ਵੀ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਖਾਸ ਕੀ ਕੀ ਰਹਿਣ ਵਾਲਾ ਹੈ? ਇਸ ਦੇ ਵਿੱਚ ਨਾਂਵ ਕੀ ਹੁੰਦਾ ਹੈ, ਉਸ ਦੀ ਪਰਿਭਾਸ਼ਾ ਕੀ ਹੈ, ਨਾਂਵ ਦੀਆਂ ਕਿਸਮਾਂ ਕੀ ਕੀ ਨੇ ਜਾਂ ਉਸ ਦੇ ਭੇਦ ਕੀ ਕੀ ਨੇ, ਇਸ ਬਾਰੇ ਆਪਾਂ ਕੀ ਹੈ ਪੂਰਾ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਨਾਂਵ ਦੀ ਪਰਿਭਾਸ਼ਾ ਦੀ। ਸੋ ਪੇਪਰ ਦੇ ਵਿੱਚ ਨਾਂਵ ਦੀ ਪਰਿਭਾਸ਼ਾ ਜੋ ਹੈ ਡਾਇਰੈਕਟ ਪੁੱਛੀ ਜਾਂਦੀ ਹੈ ਕਿ ਨਾਂਵ ਕੀ ਹੁੰਦਾ। ਸੋ ਨਾਂਵ ਕੀ ਹੁੰਦਾ? ਨਾਂਵ ਅਜਿਹੇ ਸ਼ਬਦ ਨੇ ਜੋ ਕਿਸੇ ਜੀਵ ਬਾਰੇ ਜਾਂ ਉਸ ਦੇ ਗੁਣ ਬਾਰੇ, ਸਥਾਨ ਬਾਰੇ, ਵਸਤੂ ਬਾਰੇ ਜਾਂ ਉਸ ਜੀਵ ਦੇ ਭਾਵ ਬਾਰੇ ਬੋਧ ਕਰਵਾਉਂਦਾ ਹੈ, ਉਸ ਨੂੰ ਕੀ ਕਹਿੰਦੇ ਆ? ਨਾਂਵ ਕਹਿੰਦੇ ਆ। ਠੀਕ ਹੈ, ਜਿਵੇਂ ਹਰਮਨ ਕਿਸੇ ਆਦਮੀ ਦਾ ਨਾਮ ਹੈ, ਕੁਰਸੀ ਕਿਸੇ ਵਸਤੂ ਦਾ ਨਾਮ ਹੈ, ਲੁਧਿਆਣਾ ਕਿਸੇ ਸਥਾਨ ਦਾ ਨਾਮ ਹੈ, ਕਲਾਸ ਜੋ ਹੈ ਉਹ ਇੱਕ ਇਕੱਠਵਾਚਕ ਨਾਂਵ ਹੈ, ਜਲ ਵੀ ਕੋਈ ਵਸਤੂ ਹੈ, ਸ਼ੇਰ ਜੋ ਹੈ ਇੱਕ ਜੀਵ ਹੈ। ਸੋ ਇਹ ਕੀ ਹੈ ਚੀਜ਼ਾਂ ਆਪਾਂ ਨੂੰ ਨਾਂਵ ਦੇ ਬਾਰੇ ਬੋਧ ਕਰਵਾਉਂਦੀਆਂ ਨੇ। ਸੋ ਹੁਣ ਅੱਗੇ ਗੱਲ ਕਰਦੇ ਹਾਂ ਨਾਂਵ ਦੀਆਂ ਕਿਸਮਾਂ ਦੀ। ਨਾਂਵ ਕਿੰਨੀ ਕਿਸਮ ਦੇ ਹੁੰਦੇ ਆ? ਪੇਪਰ ਦੇ ਵਿੱਚ ਡਾਇਰੈਕਟ ਪੁੱਛਿਆ ਜਾਂਦਾ ਹੈ। ਨਾਂਵ ਜੋ ਹੈ ਕਿੰਨੀ ਕਿਸਮ ਦੇ ਹੁੰਦੇ ਆ? ਪੰਜ ਕਿਸਮ ਦੇ। ਸੋ ਕਿਹੜੇ ਕਿਹੜੇ ਨਾਂਵ ਹੁੰਦੇ ਆ? ਆਮ ਨਾਂਵ, ਖਾਸ ਨਾਂਵ, ਵਸਤੂਵਾਚਕ ਨਾਂਵ, ਇਕੱਠਵਾਚਕ ਨਾਂਵ, ਭਾਵਵਾਚਕ ਨਾਂਵ। ਸੋ ਪੇਪਰ ਦੇ ਵਿੱਚ ਕੁਐਸਚਨ ਆਏਗਾ, ਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਆ? ਤਾਂ ਪੰਜ ਪ੍ਰਕਾਰ ਦੇ। ਠੀਕ ਹੈ, ਅੱਗੇ ਇਹਨਾਂ ਬਾਰੇ ਆਪਾਂ ਵਨ ਬਾਏ ਵਨ ਡਿਸਕਸ ਕਰਦੇ ਹਾਂ। ਆਮ ਨਾਂਵ ਕੀ ਹੁੰਦਾ ਹੈ, ਖਾਸ ਨਾਂਵ ਕੀ ਹੁੰਦਾ ਹੈ, ਭਾਵਵਾਚਕ ਨਾਂਵ ਕੀ ਹੁੰਦਾ ਹੈ, ਵਨ ਬਾਏ ਵਨ ਆਪਾਂ ਸਾਰਿਆਂ ਨੂੰ ਪੜਾਂਗੇ। ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਆਮ ਨਾਂਵ, ਜਿਸ ਨੂੰ ਇੱਕ ਹੋਰ ਨਾਮ ਨਾਲ ਜਾਣਿਆ ਜਾਂਦਾ ਹੈ, ਜਾਤੀ ਨਾਂਵ। ਸੋ ਪੇਪਰ ਦੇ ਵਿੱਚ ਇਹ ਵੀ ਕੁਐਸਚਨ ਆ ਜਾਂਦਾ ਕਿ ਆਮ ਨਾਂਵ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ, ਤਾਂ ਜਾਤੀ ਨਾਮ ਬਾਰੇ। ਹੁਣ ਆਮ ਨਾਂਵ ਹੁੰਦਾ ਕੀ ਹੈ, ਇਸ ਦੀ ਡੈਫੀਨੇਸ਼ਨ ਵੀ ਪੁੱਛ ਲਈ ਜਾਂਦੀ ਹੈ। ਅਜਿਹੇ ਨਾਮ ਜੋ ਮਨੁੱਖਾਂ, ਵਸਤੂਆਂ, ਸਥਾਨਾਂ, ਜਾਨਵਰਾਂ ਆਦਿ ਲਈ ਵਰਤੇ ਜਾਂਦੇ ਆ, ਉਹਨਾਂ ਨੂੰ ਕੀ ਕਹਿੰਦੇ ਆ? ਆਮ ਨਾਂਵ। ਠੀਕ ਹੈ, ਜਿਵੇਂ ਔਰਤਾਂ, ਵਿਦਿਆਰਥੀ, ਬੱਸ, ਨਦੀ, ਜਾਨਵਰ, ਘੋੜਾ, ਕਾਰ, ਸਿਪਾਹੀ, ਦਰਿਆ ਆਦਿ ਕੀ ਹੈ, ਇਹ ਇੱਕ ਤਰ੍ਹਾਂ ਦੇ ਆਮ ਨਾਂਵ ਨੇ। ਠੀਕ ਹੈ, ਆਮ ਨਾਂਵ ਦੀਆਂ ਜੇਕਰ ਉਦਾਹਰਨਾਂ ਦਈਏ ਤਾਂ ਉਦਾਹਰਨਾਂ ਦੇ ਵਿੱਚ ਵੀ ਤੁਹਾਨੂੰ ਜੋ ਹੈ ਡਾਇਰੈਕਟ ਉਦਾਹਰਨਾਂ ਲਿਖ ਕੇ ਪੁੱਛਿਆ ਜਾ ਸਕਦਾ ਹੈ ਕਿ ਇਸ ਵਾਕ ਦੇ ਵਿੱਚ ਆਮ ਨਾਂਵ ਕਿਹੜਾ ਹੈ। ਸੋ ਇਸੇ ਤਰ੍ਹਾਂ ਦੀਆਂ ਐਗਜ਼ਾਮਪਲ ਨੇ। ਪਹਿਲੀ ਐਗਜ਼ਾਮਪਲ ਜੋ ਹੈ ਉਹ ਇਹ ਹੈ, ਕਿਸਾਨ ਹਲ ਵਾਹ ਰਿਹਾ ਹੈ। ਇਸ ਵਿੱਚ ਕਿਹੜਾ ਜੋ ਹੈ ਸ਼ਬਦ ਆਮ ਨਾਂਵ ਹੈ? ਸੋ ਜਿਹੜਾ ਹਾਈਲਾਈਟ ਕੀਤਾ ਹੋਇਆ ਹੈ, ਠੀਕ ਹੈ, ਕਿਸਾਨ, ਉਹ ਕੀ ਹੈ? ਆਮ ਨਾਂਵ ਹੈ। ਅੱਗੇ ਦੂਸਰੇ ਵਾਕ ਦੇ ਵਿੱਚ ਕੀ ਹੈ? ਇਹ ਕੁਰਸੀ ਮੋਹਨ ਦੀ ਹੈ। ਇਸ ਵਾਕ ਦੇ ਵਿੱਚ ਕਿਹੜਾ ਆਮ ਨਾਂਵ ਹੈ? ਕੁਰਸੀ। ਤੀਸਰਾ ਹੈ, ਲੜਕੇ ਸਕੂਲ ਜਾਂਦੇ ਹਨ। ਸੋ ਇਸ ਵਿੱਚ ਕਿਹੜਾ ਆਮ ਨਾਂਵ ਹੈ? ਲੜਕੇ। ਚੌਥਾ ਹੈ, ਮੁੰਡੇ ਪੜ੍ਹ ਰਹੇ ਹਨ। ਇਸ ਵਿੱਚ ਕਿਹੜਾ ਆਮ ਨਾਂਵ ਹੈ? ਮੁੰਡੇ। ਔਰ ਪੰਜਵਾਂ ਹੈ, ਇਹ ਗੁਰਪਾਲ ਦਾ ਮੋਟਰਸਾਈਕਲ ਹੈ। ਮੋਟਰਸਾਈਕਲ ਕੀ ਹੈ? ਇੱਕ ਆਮ ਨਾਂਵ ਹੈ। ਠੀਕ ਹੈ। ਸੋ ਇਹ ਆਮ ਨਾਂਵ ਦੇ ਬਾਰੇ ਤੁਹਾਨੂੰ ਸਮਝਾ ਦਿੱਤਾ ਹੈ, ਹੋਪ ਕਿ ਤੁਸੀਂ ਸਮਝ ਚੁੱਕੇ ਹੋਵੋਗੇ। ਅੱਗੇ ਅਗਲੀ ਕਿਸਮ ਕਰਦੇ ਹਾਂ, ਖਾਸ ਨਾਂਵ। ਖਾਸ ਨਾਂਵ ਕੀ ਹੁੰਦਾ ਹੈ? ਜਿਹੜੇ ਨਾਂਵ ਕਿਸੇ ਖਾਸ ਮਨੁੱਖ ਲਈ, ਕਿਸੇ ਖਾਸ ਵਸਤੂ ਲਈ, ਕਿਸੇ ਖਾਸ ਜਾਨਵਰ ਲਈ ਜਾਂ ਕਿਸੇ ਖਾਸ ਸਥਾਨ ਲਈ ਵਰਤੇ ਜਾਂਦੇ ਆ, ਉਹਨਾਂ ਨੂੰ ਕੀ ਕਹਿੰਦੇ ਆ? ਖਾਸ ਨਾਂਵ। ਠੀਕ ਹੈ। ਖਾਸ ਨਾਂਵ ਸ਼ਬਦ ਤੋਂ ਹੀ ਕਲੀਅਰ ਹੈ ਕਿ ਕੋਈ ਖਾਸ ਬੰਦੇ ਲਈ ਵਰਤੇ ਜਾ ਸਕਦੇ ਆ, ਖਾਸ ਸਥਾਨ ਲਈ ਵਰਤੇ ਜਾ ਸਕਦੇ ਆ, ਖਾਸ ਜਾਨਵਰ ਲਈ ਵਰਤੇ ਜਾ ਸਕਦੇ ਆ। ਠੀਕ ਹੈ। ਜਿਵੇਂ ਪਟਿਆਲਾ, ਪਟਿਆਲਾ ਇੱਕ ਸ਼ਹਿਰ ਦਾ ਨਾਮ ਹੈ। ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ। ਠੀਕ ਇਸੇ ਤਰ੍ਹਾਂ ਦੀਪਕ, ਮੋਰ, ਮੋਰ ਕੀ ਹੈ? ਇੱਕ ਸਾਡਾ ਰਾਸ਼ਟਰੀ ਪੰਛੀ ਹੈ। ਠੀਕ ਹੈ। ਸਤਲੁਜ ਇੱਕ ਦਰਿਆ ਹੈ। ਇਹ ਸਾਰੇ ਕੀ ਆ? ਖਾਸ ਨਾਮ ਨੇ। ਠੀਕ ਹੈ। ਇਸ ਦੀਆਂ ਵੀ ਐਗਜ਼ਾਮਪਲਾਂ ਆਪਾਂ ਵਾਕ ਦੇ ਵਿੱਚ ਕਰਦੇ ਹਾਂ। ਸੋ ਉਦਾਹਰਨਾਂ ਨੇ, ਕੋਹੇਨੂਰ ਕੀਮਤੀ ਹੀਰਾ ਹੈ। ਪਹਿਲੀ ਜੋ ਵਾਕ ਦੀ ਉਦਾਹਰਨ ਹੈ, ਤੁਹਾਨੂੰ ਇਸ ਦੇ ਵਿੱਚ ਪੁੱਛਿਆ ਜਾ ਸਕਦਾ ਹੈ ਕਿ ਇਸ ਵਾਕ ਦੇ ਵਿੱਚ ਖਾਸ ਨਾਂਵ ਕਿਹੜਾ ਹੈ। ਸੋ ਇਸ ਵਿੱਚ ਖਾਸ ਨਾਂਵ ਹੈ ਕੋਹੇਨੂਰ। ਅੱਗੇ ਦੂਸਰਾ ਹੈ, ਕਲਪਨਾ ਚਾਵਲਾ ਨੂੰ ਅਰਸ਼ਾਂ ਦੀ ਧੀ ਕਿਹਾ ਜਾਂਦਾ ਹੈ। ਠੀਕ ਹੈ। ਸੋ ਇਸ ਦੇ ਵਿੱਚ ਕੀ ਹੈ? ਕਲਪਨਾ ਚਾਵਲਾ ਕੀ ਹੈ? ਇੱਕ ਖਾਸ ਨਾਂਵ ਹੈ। ਔਰ ਤੀਸਰੇ ਵਾਕ ਦੇ ਵਿੱਚ ਕੀ ਹੈ? ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕੀਤੇ। ਇਸ ਵਿੱਚ ਕਿਹੜਾ ਖਾਸ ਨਾਂਵ ਹੈ? ਸ਼੍ਰੀ ਹਰਿਮੰਦਰ ਸਾਹਿਬ। ਔਰ ਚੌਥੇ ਦੇ ਵਿੱਚ ਅੰਮ੍ਰਿਤਸਰ ਸੁੰਦਰ ਸ਼ਹਿਰ ਹੈ। ਇਸ ਵਿੱਚ ਅੰਮ੍ਰਿਤਸਰ ਕੀ ਹੈ? ਇੱਕ ਖਾਸ ਨਾਂਵ ਹੈ। ਔਰ ਪੰਜਵੇਂ ਦੇ ਵਿੱਚ ਕੀ ਹੈ? ਹਰਬੰਸ ਸਿਆਣਾ ਹੈ। ਹਰਬੰਸ ਕੀ ਹੈ? ਇੱਕ ਖਾਸ ਨਾਂਵ ਹੈ। ਠੀਕ ਹੈ। ਸੋ ਇਹ ਉਦਾਹਰਨਾਂ ਨੇ ਖਾਸ ਨਾਂਵ ਦੀਆਂ। ਹੋਪ ਕਿ ਤੁਹਾਨੂੰ ਸਮਝ ਆਇਆ ਹੋਵੇਗਾ। ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ। ਜੇਕਰ ਕੋਈ ਚੀਜ਼ ਨਹੀਂ ਸਮਝ ਆਉਂਦੀ ਤਾਂ ਉਸ ਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅਗਲੀ ਵੀਡੀਓ ਜਦੋਂ ਬਣੇਗੀ, ਉਸ ਦੇ ਵਿੱਚ ਤੁਹਾਡੇ ਡਾਊਟ ਜੋ ਹੈ ਉਹ ਕਲੀਅਰ ਕੀਤੇ ਜਾਣਗੇ। ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤੀਸਰੀ ਟਾਈਪ ਹੈ ਨਾਂਵ ਦੀ ਵਸਤੂਵਾਚਕ ਨਾਂਵ। ਵਸਤੂਵਾਚਕ ਨਾਂਵ ਕਿਹੜੇ ਹੁੰਦੇ ਆ? ਅਜਿਹੇ ਨਾਂਵ ਜੋ ਤੋਲੀਆਂ ਜਾਂ ਮਿਣੀਆਂ ਜਾ ਸਕਣ ਵਾਲੀਆਂ ਵਸਤੂਆਂ ਲਈ ਵਰਤੇ ਜਾਂਦੇ ਆ, ਉਹਨਾਂ ਨੂੰ ਕੀ ਕਹਿੰਦੇ ਆ? ਵਸਤੂਵਾਚਕ ਨਾਂਵ।
ਅਜਿਹੇ ਨਾਂਵ ਜੋ ਤੋਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਵਸਤੂਆਂ ਲਈ ਵਰਤੇ ਜਾਂਦੇ ਆ, ਉਹਨਾਂ ਨੂੰ ਕੀ ਕਹਿੰਦੇ ਆ? ਵਸਤੂਵਾਚਕ ਨਾਂਵ। ਜਿਵੇਂ ਦੁੱਧ, ਸੋਨਾ, ਬਜਰੀ, ਚਾਵਲ, ਤੇਲ। ਇਹ ਕੀ ਹੈ? ਤੋਲੀਆਂ ਜਾ ਸਕਦੀਆਂ ਨੇ ਜਾਂ ਮਿਣੀਆਂ ਜਾ ਸਕਦੀਆਂ ਨੇ, ਠੀਕ ਹੈ। ਜਿਵੇਂ ਦੁੱਧ ਨੂੰ ਆਪਾਂ ਲੀਟਰਸ ਦੇ ਵਿੱਚ ਮਿਣਦੇ ਹਾਂ, ਠੀਕ ਹੈ, ਔਰ ਇਹਨੂੰ ਸੋਨੇ ਨੂੰ ਤੋਲ ਕੇ ਗ੍ਰਾਮਾਂ ਦੇ ਵਿੱਚ ਲੈਂਦੇ ਹਾਂ। ਬਜਰੀ ਵੀ ਬਾਏ ਸਕੁਏਅਰ ਫੁੱਟ ਵਗੈਰਾ ਦੇ ਹਿਸਾਬ ਨਾਲ ਆਉਂਦੀ ਹੈ। ਚਾਵਲ ਤੋਲ ਕੇ ਲੈਂਦੇ ਹਾਂ ਔਰ ਤੇਲ ਕੀ ਹੈ? ਲੀਟਰ ਦੇ ਹਿਸਾਬ ਨਾਲ ਮਿਲਦਾ। ਅੱਗੇ ਇਸ ਦੀਆਂ ਉਦਾਹਰਨਾਂ ਨੇ ਵਾਕਾਂ ਦੇ ਥਰੂ, ਔਰ ਵਾਕ ਦੇ ਵਿੱਚ ਵੀ ਤੁਹਾਨੂੰ ਪੁੱਛਿਆ ਜਾ ਸਕਦਾ ਹੈ ਕਿ ਇਸ ਵਾਕ ਦੇ ਵਿੱਚ ਕਿਹੜਾ ਵਸਤੂਵਾਚਕ ਨਾਂਵ ਹੈ। ਸੋ ਪਹਿਲੀ ਐਗਜ਼ਾਮਪਲ ਹੈ, ਅੱਜ ਕੱਲ੍ਹ ਸੋਨਾ ਬਹੁਤ ਮਹਿੰਗਾ ਹੋ ਗਿਆ ਹੈ। ਇਸ ਵਾਕ ਵਿੱਚ ਵਸਤੂਵਾਚਕ ਨਾਂਵ ਕਿਹੜਾ ਹੈ? ਸੋਨਾ ਕੀ ਹੈ? ਇੱਕ ਵਸਤੂ ਹੈ, ਠੀਕ ਹੈ, ਸੋ ਹਾਈਲਾਈਟ ਕੀਤਾ ਹੋਇਆ। ਅੱਗੇ ਦੂਸਰਾ ਹੈ, ਦੁੱਧ, ਘਿਓ ਤੇ ਤੇਲ ਦੀਆਂ ਕੀਮਤਾਂ ਦਿਨੋਂ ਦਿਨ ਵੱਧ ਰਹੀਆਂ ਹਨ। ਸੋ ਇਸ ਵਾਕ ਵਿੱਚ ਕਿਹੜਾ ਜੋ ਹੈ ਵਸਤੂਵਾਚਕ ਹੈ? ਦੁੱਧ, ਘਿਓ ਅਤੇ ਤੇਲ, ਠੀਕ ਹੈ। ਤੀਸਰਾ, ਡਿਪੂ ਤੇ ਕੱਪੜਾ, ਕਣਕ ਅਤੇ ਚੌਲ ਮਿਲ ਰਹੇ ਹਨ। ਇਸ ਵਾਕ ਵਿੱਚ ਕੱਪੜਾ, ਕਣਕ ਅਤੇ ਚੌਲ ਕੀ ਨੇ? ਵਸਤੂਵਾਚਕ ਨਾਂਵ ਨੇ। ਚੌਥਾ ਹੈ, ਸੋਨਾ ਬਹੁਤ ਕੀਮਤੀ ਧਾਤੂ ਹੈ। ਸੋਨਾ ਕੀ ਹੈ? ਇੱਕ ਵਸਤੂਵਾਚਕ ਹੈ। ਔਰ ਬਜਰੀ ਬਹੁਤ ਭਾਰੀ ਹੁੰਦੀ ਹੈ। ਬਜਰੀ ਕੀ ਹੈ? ਇੱਕ ਵਸਤੂ ਹੈ, ਠੀਕ ਹੈ। ਚੌਥੀ ਟਾਈਪ ਤੇ ਚੱਲਦੇ ਹਾਂ। ਚੌਥੀ ਟਾਈਪ ਹੈ ਇਕੱਠਵਾਚਕ ਨਾਂਵ। ਇਕੱਠਵਾਚਕ ਨਾਂਵ ਕਿਹੜੇ ਹੁੰਦੇ ਆ? ਅਜਿਹੇ ਨਾਂਵ ਜੋ ਵਸਤੂਆਂ ਜਾਂ ਜੀਵਾਂ ਦੇ ਸਮੂਹ ਜਾਂ ਇਕੱਠ ਲਈ ਵਰਤੇ ਜਾਂਦੇ ਆ। ਨਾਮ ਤੋਂ ਹੀ ਸਪਸ਼ਟ ਹੈ, ਇਕੱਠ ਤੋਂ ਮਤਲਬ ਚੀਜ਼ਾਂ ਦਾ ਇਕੱਠੇ ਹੋਣਾ। ਸੋ ਅਜਿਹੇ ਨਾਂਵ ਜਿਹੜੇ ਵਸਤੂਆਂ ਜਾਂ ਜੀਵਾਂ ਦੇ ਸਮੂਹ ਜਾਂ ਇਕੱਠ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਹਿੰਦੇ ਆ? ਇਕੱਠਵਾਚਕ ਨਾਂਵ, ਠੀਕ ਹੈ। ਜਿਵੇਂ ਵੱਗ ਹੋ ਗਿਆ, ਫੌਜ ਹੋ ਗਿਆ, ਟੀਮ ਹੋ ਗਈ, ਜੱਥਾ, ਜਲੂਸ, ਇੱਜੜ, ਭੀੜ, ਸਭਾ, ਗੁੱਟ, ਗਿਰੋਹ, ਬਰਾਤ, ਕਲਾਸ, ਜਮਾਤ, ਇਹ ਸਾਰੇ ਕੀ ਆ? ਇਕੱਠਵਾਚਕ ਨਾਂਵ ਨੇ, ਠੀਕ ਹੈ। ਇਸ ਦੀਆਂ ਉਦਾਹਰਨਾਂ ਨੇ ਸੇਮ ਜਿਵੇਂ ਆਪਾਂ ਪਹਿਲੇ ਤਿੰਨ ਟਾਈਪ ਦੀਆਂ ਕੀਤੀਆਂ ਨੇ। ਸੋ ਪਹਿਲੀ ਐਗਜ਼ਾਮਪਲ ਹੈ, ਫੌਜ ਅਨੁਸ਼ਾਸਨ ਤੇ ਕਾਇਮ ਰਹਿੰਦੀ ਹੈ। ਇਸ ਵਾਕ ਵਿੱਚ ਫੌਜ ਕੀ ਹੈ? ਇੱਕ ਇਕੱਠਵਾਚਕ ਨਾਂਵ ਹੈ। ਵਿਦਿਆਰਥੀ ਜਮਾਤ ਵਿੱਚ ਬੈਠੇ ਹਨ। ਵਿਦਿਆਰਥੀ ਜਮਾਤ ਵਿੱਚ ਬੈਠੇ ਹਨ ਤਾਂ ਜਮਾਤ ਕੀ ਹੈ? ਇੱਕ ਇਕੱਠਵਾਚਕ ਨਾਂਵ ਹੈ। ਗਊਆਂ, ਮੱਝਾਂ, ਭੇਡਾਂ ਤੇ ਬੱਕਰੀਆਂ ਦਾ ਵੱਗ ਜਾ ਰਿਹਾ ਹੈ। ਇਸ ਵਿੱਚ ਵੱਗ ਕੀ ਹੈ? ਇੱਕ ਇਕੱਠਵਾਚਕ ਨਾਂਵ ਹੈ। ਆਜੜੀ ਇੱਜੜ ਚਰਾ ਰਿਹਾ ਹੈ। ਇੱਜੜ ਕੀ ਹੈ? ਇੱਕ ਇਕੱਠਵਾਚਕ ਨਾਂਵ ਹੈ। ਸਾਡੀ ਟੀਮ ਮੈਚ ਜਿੱਤ ਗਈ ਸੀ। ਟੀਮ ਕੀ ਹੈ? ਇੱਕ ਇਕੱਠਵਾਚਕ ਨਾਂਵ ਹੈ। ਸੋ ਲਾਸਟ ਟਾਈਪ ਹੈ ਭਾਵਵਾਚਕ ਨਾਂਵ। ਭਾਵਵਾਚਕ ਨਾਂਵ ਕੀ ਹੁੰਦੇ ਆ? ਅਜਿਹੇ ਨਾਂਵ ਜੋ ਵਸਤੂਆਂ ਜਾਂ ਸਥਿਤੀਆਂ ਦੇ ਅਜਿਹੇ ਗੁਣ ਜਾਂ ਔਗੁਣਾਂ ਦੇ ਲਈ ਵਰਤੇ ਜਾਂਦੇ ਹਨ ਜਿਨ੍ਹਾਂ ਨੂੰ ਕੀ ਹੈ, ਛੂਹਿਆ ਨਹੀਂ ਜਾ ਸਕਦਾ, ਬਲਕਿ ਉਹਨਾਂ ਨੂੰ ਮਹਿਸੂਸ ਕੀਤਾ ਜਾ ਸਕਦਾ। ਸੋ ਭਾਵ ਤੋਂ ਮਤਲਬ ਸਪਸ਼ਟ ਹੋ ਜਾਂਦਾ ਹੈ ਕਿ ਅਜਿਹੀਆਂ ਚੀਜ਼ਾਂ ਜਾਂ ਅਜਿਹੇ ਗੁਣ ਜਾਂ ਔਗਣ ਜਿਨ੍ਹਾਂ ਨੂੰ ਅਸੀਂ ਛੂਹ ਨਹੀਂ ਸਕਦੇ, ਸਿਰਫ ਮਹਿਸੂਸ ਕਰ ਸਕਦੇ ਹਾਂ, ਉਹਨਾਂ ਨੂੰ ਕੀ ਕਹਿੰਦੇ ਆ? ਭਾਵਵਾਚਕ ਨਾਂਵ। ਜਿਵੇਂ ਗਰਮੀ ਆਪਾਂ ਮਹਿਸੂਸ ਕਰਦੇ ਹਾਂ, ਸਰਦੀ ਮਹਿਸੂਸ ਕਰਦੇ ਹਾਂ, ਪਿਆਰ ਨੂੰ ਮਹਿਸੂਸ ਕਰਦੇ ਹਾਂ, ਨਫ਼ਰਤ ਨੂੰ ਮਹਿਸੂਸ ਕਰਦੇ ਹਾਂ, ਕੁੜੱਤਣ ਨੂੰ ਮਹਿਸੂਸ ਕਰਦੇ ਹਾਂ, ਅਮੀਰੀ, ਗਰੀਬੀ, ਝੂਠ, ਸੱਚ, ਖੁਸ਼ੀ, ਗਮੀ, ਚਿੰਤਾ, ਇਹ ਕੀ ਹੈ? ਸਾਰੇ ਭਾਵਵਾਚਕ ਨਾਂਵ ਨੇ। ਇਸ ਦੀਆਂ ਵੀ ਐਗਜ਼ਾਮਪਲ ਲੈ ਲੈਂਦੇ ਹਾਂ। ਪਹਿਲੀ ਐਗਜ਼ਾਮਪਲ ਹੈ, ਸੱਚ ਹਮੇਸ਼ਾ ਕੌੜਾ ਹੁੰਦਾ ਹੈ। ਇਸ ਵਾਕ ਦੇ ਵਿੱਚ ਕੌੜਾ ਕੀ ਹੈ? ਇੱਕ ਭਾਵਵਾਚਕ ਨਾਂਵ ਹੈ ਔਰ ਸੱਚ ਵੀ ਕੀ ਹੈ? ਇੱਕ ਭਾਵਵਾਚਕ ਨਾਂਵ ਹੈ। ਦੂਸਰਾ ਹੈ, ਸੁੱਖ ਅਤੇ ਦੁੱਖ ਕੀ ਹੈ? ਜ਼ਿੰਦਗੀ ਦਾ ਹਿੱਸਾ ਹਨ। ਇਸ ਵਾਕ ਵਿੱਚ ਸੁੱਖ ਤੇ ਦੁੱਖ ਕੀ ਹੈ? ਭਾਵਵਾਚਕ ਨਾਂਵ ਨੇ। ਗੁਰਜੀਤ ਸ਼ਾਮ ਨਾਲੋਂ ਗਰੀਬ ਹੈ। ਗਰੀਬ ਕੀ ਹੈ? ਇੱਕ ਭਾਵਵਾਚਕ ਨਾਂਵ ਹੈ ਜਿਸ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਠੀਕ ਹੈ। ਝੂਠ ਦੀ ਹਮੇਸ਼ਾ ਹਾਰ ਹੁੰਦੀ ਹੈ। ਝੂਠ ਕੀ ਹੈ? ਇੱਕ ਭਾਵਵਾਚਕ ਨਾਂਵ ਹੈ। ਅੱਜ ਬਹੁਤ ਗਰਮੀ ਹੈ। ਗਰਮੀ ਕੀ ਹੈ? ਇੱਕ ਭਾਵਵਾਚਕ ਨਾਂਵ ਹੈ। ਸੋ ਹੋਪ ਕਿ ਤੁਹਾਨੂੰ ਵੀਡੀਓ ਜੋ ਹੈ, ਵੀਡੀਓ ਤੋਂ ਨਾਂਵ ਜੋ ਹੈ ਉਹ ਕਲੀਅਰ ਹੋ ਗਿਆ ਹੋਵੇਗਾ। ਇਸ ਤੋਂ ਇਲਾਵਾ ਇੱਕ ਨਾਨ ਸਟਾਪ MCQ series ਚੱਲ ਰਹੀ ਹੈ। ਸੋ ਇਸ ਤੋਂ ਇਲਾਵਾ ਇੱਕ ਨਾਨ ਸਟਾਪ MCQ series ਜੋ ਹੈ ਉਹ YouTube channel 'ਤੇ ਚੱਲ ਰਹੀ ਹੈ, ਜਿਸ ਨੂੰ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਉਸ ਦੀ ਇੱਕ ਅਲੱਗ ਤੋਂ ਪਲੇਲਿਸਟ ਬਣੀ ਹੋਈ ਹੈ ਔਰ ਅਗਰ ਤੁਹਾਨੂੰ ਪਲੇਲਿਸਟ ਨਹੀਂ ਮਿਲਦੀ ਤਾਂ ਇੱਕ ਟੈਲੀਗ੍ਰਾਮ ਚੈਨਲ ਦਾ ਗਰੁੱਪ ਦਾ ਲਿੰਕ ਜੋ ਹੈ ਉਹ ਕਮੈਂਟ ਬਾਕਸ ਦੇ ਵਿੱਚ ਦਿੱਤਾ ਹੋਇਆ ਮਿਲੇਗਾ ਤੁਹਾਨੂੰ, ਪਿੰਨ ਕੀਤਾ ਹੋਇਆ। ਤੁਸੀਂ ਉਸ ਨੂੰ ਕੀ ਹੈ, ਜੁਆਇਨ ਕਰ ਸਕਦੇ ਹੋ। ਉੱਥੇ ਤੁਹਾਨੂੰ ਉਹ ਸਾਰੀਆਂ ਵੀਡੀਓ ਜੋ ਹੈ ਮਿਲ ਜਾਣਗੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਤੁਹਾਡਾ ਵਧੀਆ ਰਿਸਪੌਂਸ ਹੋਏਗਾ, ਉਨੀ ਜਲਦੀ ਤੁਹਾਨੂੰ ਅਗਲੀਆਂ ਵੀਡੀਓ ਜੋ ਹੈ ਉਹ ਦੇਖਣ ਨੂੰ ਮਿਲਣਗੀਆਂ। ਠੀਕ ਹੈ, thank you so much.